ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਨਾਵਲ ਰੋਹੀਆਂ ਦੇ ਫੁੱਲ ਦਾ ਭਾਗ ਗਿਆਰ੍ਹਵਾਂ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦੱਸਿਓ ਜੀ ਇਹ ਨਾਵਲ ਤੁਹਾਨੂੰ ਕਿਵੇਂ ਲੱਗ ਰਿਹਾ। ਕਰਨ ਨੇ ਰੂਹੀ ਨੂੰ ਕਮਰੇ ਵਿੱਚ ਬਿਠਾਇਆ। ਕਰਮੇ ਨੇ ਬਾਹਰਲਾ ਗੇਟ ਲਾਇਆ ਤੇ ਅੰਦਰ ਆ ਗਿਆ। ਰੂਹੀ ਨੂੰ ਦਰਦ ਹੋ ਰਿਹਾ ਸੀ। ਕਰਨ ਨੇ ਡਾਕਟਰ ਦੁਆਰਾ ਦਿੱਤੀਆਂ ਦਵਾਈਆਂ ਰੂਹੀ ਨੂੰ ਖਵਾਈਆਂ। ਕਰਨ ਦੀ ਨਿਗਾਹ ਵਾਰ-ਵਾਰ ਰੂਹੀ ਵੱਲ ਜਾਂਦੀ। ਰੂਹੀ, ਤੁਸੀਂ ਕਿੰਨੇ ਚੰਗੇ ਆ, ਤੁਹਾਡੇ ਘਰ ਦੇ ਉਡੀਕਦੇ ਹੋਣਗੇ ਤੁਹਾਨੂੰ, ਤੁਸੀਂ ਆਪਣੇ ਘਰ ਚਲੇ ਜਾਓ। ਕਰਨ, ਨਹੀਂ ਜੀ, ਆਪਾਂ ਤਾਂ ਛੜੇ ਛੰਟ ਬੰਦੇ ਆ, ਕਿਹੜਾ ਕੋਈ ਚੂੜੇ ਵਾਲੀ ਉਡੀਕਦੀ ਆ। ਤੁਸੀਂ ਦੱਸੋ, ਦਰਦ ਟਿਕਿਆ ਹੁਣ? ਰੂਹੀ, ਹੁਣ ਤਾਂ ਠੀਕ ਹੈ ਮੈਂ, ਤੁਸੀਂ ਹਾਲੇ ਤੱਕ ਕੁਆਰੇ ਹੀ ਆ? ਕਰਮਾ ਛੇਤੀ ਦੇ ਨੇ ਬੋਲਿਆ, ਅਸੀਂ ਦੋਨੋਂ ਹੀ ਕੁਆਰੇ ਆ ਜੀ, ਜੇ ਹੈਗੀ ਆ ਕੋਈ ਕੁੜੀ ਤਾਂ ਕਰਵਾ ਦਿਓ ਰਿਸ਼ਤਾ। ਕਰਮਾ, ਕਿਉਂ ਭਕਾਈ ਮਾਰਦਾ? ਰੂਹੀ ਜੀ, ਇਹ ਤਾਂ ਵਿਆਹਿਆ ਹੋਇਆ, ਇਹਦੇ ਵਾਈਫ ਕੈਨੇਡਾ ਗਈ ਆ ਤੇ ਮੈਂ ਹਜੇ ਕੁਆਰਾ। ਤੁਸੀਂ ਫਿਕਰ ਨਾ ਕਰੋ, ਜਿੰਨਾ ਚਿਰ ਤੁਹਾਡਾ ਪੈਰ ਨਹੀਂ ਠੀਕ ਹੁੰਦਾ ਤੁਸੀਂ ਇੱਥੇ ਹੀ ਰਹਿਣਾ। ਰੂਹੀ, ਨਹੀਂ ਨਹੀਂ, ਰਾਤ ਤਾਂ ਮੈਂ ਆਪਣੇ ਘਰ ਹੀ ਰਹੂੰਗੀ, ਬਸ ਘੰਟਾ ਦੋ ਘੰਟੇ ਆਰਾਮ ਕਰ ਲਵਾਂ। ਕਰਮੇ ਨੂੰ ਕੋਈ ਫੋਨ ਆਇਆ ਤੇ ਉਹ ਬਾਹਰ ਜਾ ਫੋਨ ਸੁਣਨ ਲੱਗਿਆ। ਫੋਨ ਸੋਨੀਆ ਦਾ ਸੀ। ਕਿਉਂ, ਕਿਵੇਂ ਲੱਗਿਆ ਮਾਲ? ਕਰਨ ਤਾਂ ਹੋ ਗਿਆ ਹੋਣਾ ਲੱਟੂ ਪੂਰਾ। ਕਰਮਾ, ਬਸ ਮੈਂ ਕਹਿਣਾ ਜਮਾ ਸ਼ਿਕਾਰ ਜਾਲ 'ਚ ਐਸਾ ਫਸਿਆ ਹੁਣ ਨਹੀਂ ਨਿਕਲਦਾ। ਸੋਨੀਆ, ਹੁਣ ਆਪਦਾ ਕੰਮ ਕਰ। ਕਰਮਾ, ਠੀਕ ਆ। ਕਰਨ ਪਈ ਹੋਈ ਰੂਹੀ ਦੇ ਕੋਲ ਹੀ ਬੈਠਾ ਸੀ ਤੇ ਕਰਮਾ ਕਮਰੇ ਵਿੱਚ ਆ ਕਹਿਣ ਲੱਗਾ, ਵੇ ਕਰਨੇ, ਆਪਾਂ ਰੂਹੀ ਨੂੰ ਇਹੋ ਜਿਹੀ ਚੀਜ਼ ਲਿਆ ਕੇ ਦਈਏ ਜਿਹਦੇ ਨਾਲ ਇਹਦਾ ਦਰਦ ਜਮਾ ਠੀਕ ਹੋ ਜਾਵੇ। ਤੂੰ ਇਉਂ ਕਰ, ਮੈਨੂੰ ਪੈਸੇ ਦੇ ਯਾਰ ਥੋੜੇ ਜਿਹੇ, ਜਿਹਨੇ ਨਾਲ ਗੱਲ ਸੁਣ ਮੇਰੀ। ਕਰਨਾ ਕਰਮੇ ਕੋਲ ਗਿਆ ਤਾਂ ਕਰਮੇ ਨੇ ਆਪਣੀਆਂ ਗੱਲਾਂ ਵਿੱਚ ਉਲਝਾਉਣਾ ਸ਼ੁਰੂ ਕਰ ਦਿੱਤਾ। ਓਏ ਆਪਾਂ ਇਹਨੂੰ ਸਮੈਕ ਪਿਆ ਦਿੰਨੇ ਆ, ਇਹ ਨਸ਼ੇ ਚ ਆਜੂ, ਫੇਰ ਤੂੰ ਆਪਦਾ ਨਾਲੇ ਕੰਮ ਕੱਢ ਲਵੇਂ। ਕਰਨਾ, ਗੱਲ ਤੇਰੀ ਪੱਕੀ ਆ ਯਾਰ, ਚਲ ਆ ਚੱਕ ਦਸ ਹਜ਼ਾਰ ਰੁਪਈਆ, ਲਿਆ ਫਿਰ ਸਮਾਨ ਪੱਤਾ, ਨਾਲੇ ਚਿਕਨ ਵੀ ਲੈ ਆਈ ਤੇ ਨਾਲ ਤੰਦੂਰੀ ਫੁਲਕੇ। ਕਰਮਾ ਚਲਿਆ ਗਿਆ। ਰੂਹੀ ਅਤੇ ਕਰਨ ਦੋਵੇਂ ਕਮਰੇ ਵਿੱਚ ਇਕੱਲੇ ਸੀ। ਕਰਨ ਰੂਹੀ ਦੇ ਨੇੜੇ ਹੋ ਕੇ ਉਹਨੂੰ ਛੂਹਣਾ ਚਾਹੁੰਦਾ ਸੀ, ਪਰ ਹਜੇ ਉਹ ਵੇਟ ਕਰ ਰਿਹਾ ਸੀ। ਰੂਹੀ, ਕਰਨ ਤੁਸੀਂ ਕਿਸੇ ਨਾਲ ਫਰੈਂਡਸ਼ਿਪ ਨਹੀਂ ਕੀਤੀ? ਕਰਨ, ਯਾਰ ਕੀ ਦੱਸਾਂ ਤੈਨੂੰ, ਮੇਰੀ ਗੱਲਬਾਤ ਤਾਂ ਸੀਗੀ ਪਰ ਉਹਦੀ ਮੈਰਿਜ ਹੋ ਗਈ। ਰੂਹੀ, ਅੱਛਾ ਜੀ, ਚਲੋ ਕੋਈ ਗੱਲ ਨਹੀਂ, ਹੁਣ ਫਿਰ ਹੋਰ ਸਹੀ। ਰੂਹੀ ਨੇ ਕਰਨ ਦੇ ਪੱਟ ਤੇ ਹੱਥ ਰੱਖਿਆ। ਕਰਨ ਦਾ ਦਿਲ ਕਾਹਲੇ ਪੈਣ ਲੱਗਿਆ। ਰੂਹੀ ਦਾ ਹੱਥ ਫੜਨ ਹੀ ਲੱਗਿਆ ਸੀ ਕਿ ਕਰਨ ਨੂੰ ਫੋਨ ਆਉਣ ਲੱਗਿਆ। ਫੋਨ ਬਲਵੀਰੋ ਦਾ ਸੀ। ਕਰਨ ਨੇ ਰੂਹੀ ਨੂੰ ਕਿਹਾ, ਦੋ ਮਿੰਟ ਰੁਕੀ ਯਾਰ, ਮੰਮੀ ਦਾ ਫੋਨ ਆਇਆ। ਬਲਵੀਰੋ, ਸ਼ਰਮ ਦੀਆਂ ਤਾਂ ਤੂੰ ਹੱਦਾਂ ਹੀ ਪਾਰ ਕਰ ਦਿੱਤੀਆਂ, ਦਸਾਂ ਮਿੰਟਾਂ ਦੇ ਅੰਦਰ ਤੂੰ ਘਰੇ ਆਉਣਾ ਚਾਹੀਦਾ, ਨਹੀਂ ਵੇਖ ਲਾ ਫਿਰ। ਕਰਨ ਨੂੰ ਗੁੱਸਾ ਜਿਹਾ ਆਇਆ, ਫਿਰ ਕੀ, ਜਾਂ ਮੈਂ ਨਹੀਂ ਆਉਂਦਾ ਅਜੇ? ਬਲਵੀਰੋ, ਕਿਉਂ ਮੇਰਾ ਝਾਟਾ ਪਟਾਉਣਾ ਤੂੰ ਆਪਦੇ ਪਿਓ ਤੋਂ, ਨਾਲੇ ਤੈਨੂੰ ਚੰਗਾ ਭਲਾ ਪਤਾ ਵੀ ਕਿਹੋ ਜਿਹਾ ਉਹ।
ਕਰਨ, ਹਜੇ ਨਹੀਂ ਆਇਆ ਜਾਣਾ ਮੇਰੇ ਤੋਂ। ਕਰਨ ਨੇ ਫੋਨ ਕੱਟ ਦਿੱਤਾ। ਬਲਵੀਰੋ ਦੇ ਮੱਥੇ ਤੇ ਤਰੇਲੀਆਂ ਆ ਗਈਆਂ ਤੇ ਸੋਚਣ ਲੱਗੀ, ਮੈਂ ਆਪ ਹੀ ਨਾ ਖੁੱਲ੍ਹ ਦਿੰਦੀ ਇਹਨੂੰ, ਮੇਰਾ ਹੀ ਕਸੂਰ ਆ ਸਾਰਾ। ਹੁਣ ਕੀ ਕਹੂੰ ਇਹਦੇ ਪਿਓ ਨੂੰ, ਉਹਨੇ ਤਾਂ ਮੇਰੀ ਗੁੱਤ ਪੱਟਣੀ ਆ। ਕਹੂਗਾ ਖੂੰਜੇ ਲਾਤਾ ਇਸ ਔਲਾਦ ਨੇ, ਸਤਾਰਾਂ ਲੱਖ ਨੂਰ ਦੇ ਤਲਾਕ ਦਾ ਦਿੱਤਾ, ਹੁਣ ਵੇਖ ਲਾ ਚੰਨੀ ਨੂੰ ਬਾਹਰ ਭੇਜਣ ਤੇ ਪੈਸੇ ਲੱਗਣਗੇ। ਕੀ ਕਰਾਂ ਅੜਿਆ, ਬੜਾ ਸਤਾਇਆ ਇਹਨੇ। ਚੰਨੀ ਅਤੇ ਬਲਵੀਰੋ ਦੋਹੇ ਜਣੀਆਂ ਮੰਜੇ ਤੇ ਬੈਠੀਆਂ ਗੱਲਾਂ ਕਰ ਰਹੀਆਂ ਸੀ ਕਿ ਕਿੱਧਰ ਗਿਆ ਹੋਇਆ ਕਰਨ, ਅਜੇ ਤੱਕ ਨਹੀਂ ਆਇਆ। ਚੰਨੀ ਨੇ ਕਿਹਾ, ਮੰਮੀ ਜੀ ਜੇ ਮੈਨੂੰ ਇੰਨਾ ਹੀ ਪਤਾ ਹੁੰਦਾ ਕਿ ਇਹਨਾਂ ਨੇ ਐਂ ਕਰਨਾ, ਮੈਂ ਵੀ ਨਾਲ ਹੀ ਚਲੀ ਜਾਂਦੀ। ਬਲਵੀਰੋ, ਮੈਨੂੰ ਕੀ ਪਤਾ ਸੀ ਵੀ ਉੱਥੇ ਹੀ ਜਾ ਕੇ ਬਹਿ ਜਾਊ, ਤੇਰਾ ਸਹੁਰਾ ਤਾਂ ਆਪ ਮੈਨੂੰ ਬੋੜੀ ਬੋੜੀ ਕਰੀ ਜਾਂਦਾ। ਚੰਨੀ, ਵੈਸੇ ਮੰਮੀ ਜੀ ਗਏ ਕਿੱਥੇ ਹੋਏ ਆ ਇਹ? ਏਜੰਟ ਕੋਲ ਤਾਂ ਇੰਨਾ ਟਾਈਮ ਨਹੀਂ ਲੱਗਦਾ। ਬਲਵੀਰੋ, ਤੂੰ ਫੋਨ ਲਾ ਪੁੱਤ, ਪੁੱਛ ਵੀ ਕਿੱਥੇ ਆ। ਚੰਨੀ ਨੇ ਕਰਨ ਨੂੰ ਫੋਨ ਕੀਤਾ ਤਾਂ ਕਰਨ ਬੜੇ ਹੀ ਪਿਆਰ ਨਾਲ ਬੋਲਿਆ, ਹਾਂ ਚੰਨੀ ਯਾਰ, ਉਹ ਏਜੰਟ ਗਿਆ ਹੋਇਆ ਸੀ ਬਾਹਰ, ਫਿਰ ਮੈਂ ਕਿਹਾ ਕਾਹਨੂੰ ਮੁੜਨਾ, ਅੱਜ ਹੀ ਕਰਕੇ ਆਉਂ ਸਾਰੇ ਕੰਮ, ਤੂੰ ਮੰਮੀ ਨੂੰ ਕਹਿ ਦੇ ਮਾੜਾ ਜਾ। ਚੰਨੀ, ਕੋਈ ਗੱਲ ਨਹੀਂ ਜੀ, ਤੁਸੀਂ ਆਪਣਾ ਕੰਮ ਕਰ ਲਵੋ, ਕਾਹਲੀ ਵੀ ਨਾ ਕਰਿਓ, ਕਿਤੇ ਬਾਹਰ ਜਾਣ ਤੇ ਕੋਈ ਅੜਚਨ ਨਾ ਆ ਜਾਵੇ। ਮੰਮੀ ਨੂੰ ਮੈਂ ਆਪੇ ਕਹਿ ਦਿੰਨੀ ਆ। ਚੰਨੀ ਨੇ ਫੋਨ ਕੱਟਿਆ ਤੇ ਖੁਸ਼ ਹੋ ਗਈ ਕਿ ਚੱਲ ਮੇਰਾ ਕੰਮ ਹੋ ਜਾਵੇ, ਫਿਰ ਇਹਨਾਂ ਬੂਝੜਾਂ ਤੋਂ ਕੀ ਕਰਾਉਣਾ ਮੈਂ। ਬਾਕੀ ਇਹ ਕਰਨ ਦੀ ਮੰਮੀ ਮੈਨੂੰ ਬਹੁਤ ਤੇਜ਼ ਲੱਗਦੀ ਆ। ਬਲਵੀਰੋ, ਕੀ ਕਹਿਣਾ ਪੁੱਤ ਕਰਨ? ਚੰਨੀ, ਉਹ ਮੰਮੀ ਜੀ ਐਡਾ ਵੱਡਾ ਕੰਮ ਕਰਨ ਗਏ ਆ, ਟਾਈਮ ਤਾਂ ਲੱਗ ਹੀ ਜਾਂਦਾ, ਤੁਸੀਂ ਟੈਨਸ਼ਨ ਨਾ ਲਵੋ। ਨਾਲੇ ਕਰਨ ਨੇ ਕਿਹਾ ਕਿ ਮੰਮੀ ਨੂੰ ਕਹਿ ਦੇਵੀਂ ਏਜੰਟ ਕੋਲ ਟਾਈਮ ਜ਼ਿਆਦਾ ਲੱਗ ਸਕਦਾ, ਨਾਲੇ ਤੁਸੀਂ ਵੀ ਸਿਆਣੇ ਆ, ਕਰਨ ਆਪਦਾ ਕੰਮ ਪੂਰਾ ਕਰਕੇ ਹੀ ਆਊਗਾ, ਆਪਣੀ ਕਾਹਲ ਨਾਲ ਨਹੀਂ ਹੋਣਾ ਕੁਝ ਵੀ। ਬਲਵੀਰੋ, ਗੱਲ ਤਾਂ ਤੇਰੀ ਠੀਕ ਆ ਪੁੱਤ, ਚੱਲ ਮੈਂ ਧਾਰਾਂ ਕੱਢ ਲਵਾਂ, ਤੂੰ ਉਹਨੇ ਸਬਜ਼ੀ ਕੱਟ ਲਾ। ਚੰਨੀ, ਲੈ ਮੰਮੀ ਮੇਰੇ ਕਰਦ ਨਾਲ ਹੱਥ ਵਿੱਚ ਚੀਰ ਜੇ ਪੈ ਜਾਣਗੇ, ਮੈਂ ਤਾਂ ਬਾਹਰ ਜਾਣਾ, ਉੱਥੇ ਭੈੜੇ ਲੱਗਣਗੇ, ਤੁਸੀਂ ਆਪ ਹੀ ਕੱਟ ਲਵੋ। ਬਲਵੀਰੋ, ਚੱਲ ਕੋਈ ਨਾ ਪੁੱਤ, ਤੇਰੀ ਮਰਜ਼ੀ ਆ। ਕਰਮਾ ਪਤਾ ਨਹੀਂ ਕਿੱਥੋਂ ਕੋਈ ਨਸ਼ੀਲੀ ਚੀਜ਼ ਲੈ ਆਇਆ ਤੇ ਕਰਨ ਨੂੰ ਕਿਹਾ ਕਿ ਆ ਚੱਕ ਮਾਲ ਤੇ ਕਰਦੇ ਕੰਮ ਸ਼ੁਰੂ, ਤੇ ਮੈਂ ਮੱਝਾਂ ਨੂੰ ਪੱਠੇ ਪਾ ਦੇਵਾਂ, ਫਿਰ ਆਪਾਂ ਖਾਂਦੇ ਆ ਰੋਟੀ। ਰੂਹੀ ਕਰਨ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੀ। ਰੂਹੀ, ਕਰਨ ਜੀ ਤੁਸੀਂ ਕੀ ਮੰਗਵਾਇਆ? ਕਰਨ, ਕੁਝ ਨਹੀਂ ਯਾਰ, ਤੂੰ ਬੈਠ, ਮੈਂ ਆਇਆ। ਕਰਨ ਨੇ ਸਮੈਕ ਦਾ ਸੂਟਾ ਲਾਇਆ ਤੇ ਰੂਹੀ ਕੋਲ ਚਲਿਆ ਗਿਆ। ਕਰਨ, ਰੂਹੀ ਜੀ ਤੁਸੀਂ ਰੋਟੀ ਖਾ ਲਵੋ। ਰੂਹੀ, ਮੈਨੂੰ ਤੁਸੀਂ ਛੱਡ ਆਓ ਜੀ, ਜਿੱਥੇ ਕਿਰਾਏ ਤੇ ਮੈਂ ਰਹਿੰਦੀ ਆ ਉਹਨਾਂ ਕੋਲ ਮੇਰੀ ਮੰਮੀ ਪਾਪਾ ਦਾ ਨੰਬਰ ਆ, ਜੇ ਮੈਂ ਅੱਜ ਰਾਤ ਨਾ ਗਈ ਤਾਂ ਉਹਨਾਂ ਨੇ ਮੰਮੀ ਨੂੰ ਦੱਸ ਦੇਣਾ। ਕਰਨ ਨੇ ਰੂਹੀ ਦੇ ਕੋਲ ਹੁੰਦਿਆਂ ਉਹਦਾ ਹੱਥ ਫੜਿਆ ਤੇ ਬੋਲਿਆ, ਰੂਹੀ ਪਤਾ ਨਹੀਂ ਕਿਉਂ ਯਾਰ, ਜਦੋਂ ਦਾ ਮੈਂ ਤੈਨੂੰ ਵੇਖਿਆ ਬਸ ਤੇਰੇ ਕੋਲ ਰਹਿਣ ਨੂੰ ਹੀ ਦਿਲ ਕਰਦਾ। ਪਤਾ ਨਹੀਂ ਯਾਰ ਕਿਉਂ ਤੂੰ ਮੈਨੂੰ ਬੜੀ ਚੰਗੀ ਲੱਗਣ ਲੱਗ ਪਈ ਆ।
ਰੂਹੀ, ਸਾਰੇ ਹੀ ਮੁੰਡੇ ਏਦਾਂ ਗੱਲਾਂ ਕਰਦੇ ਹੁੰਦੇ ਆ ਕਰਨ ਜੀ। ਕਰਨ, ਪਰ ਮੈਂ ਉਹਨਾਂ ਚੋਂ ਨਹੀਂ ਰੂਹੀ, ਸੱਚ ਜਾਣੇ ਪਤਾ ਨਹੀਂ ਤੇਰੇ ਵਿੱਚ ਕੀ ਜਾਦੂ ਆ ਕਿ ਮੈਂ ਤੇਰੇ ਵੱਲ ਖਿੱਚਿਆ ਗਿਆ। ਵੇਖ ਲਾ, ਤੇਰੇ ਕਰਕੇ ਮੈਂ ਅੱਜ ਘਰੇ ਨਹੀਂ ਗਿਆ। ਰੂਹੀ, ਮੈਂ ਰੋਟੀ ਆਪਣੇ ਘਰ ਖਾ ਲਵਾਂਗੀ, ਹੁਣ ਹਨੇਰਾ ਹੋਈ ਜਾਂਦਾ, ਤੁਸੀਂ ਮੈਨੂੰ ਛੱਡ ਆਓ। ਕਰਨ, ਯਾਰ ਰੂਹੀ, ਤੂੰ ਤਾਂ ਮੈਨੂੰ ਇੰਨੀ ਚੰਗੀ ਲੱਗੀ ਆ ਕਿ ਮੈਂ ਤੈਨੂੰ ਤੇਰਾ ਆਪਦਾ ਮਕਾਨ ਦਵਾ ਦੇਵਾਂ, ਜਿੱਥੇ ਰਹਿ ਕੇ ਤੈਨੂੰ ਕਿਸੇ ਦੀ ਵੀ ਰੋਕ ਟੋਕ ਨਹੀਂ ਰਹਿਣੀ। ਰੂਹੀ ਸੋਚਣ ਲੱਗੀ ਕਿ ਬੰਦਾ ਤਾਂ ਸੱਚੀ ਏ ਭੋਲਾ ਜਿਹਾ, ਮੈਂ ਇਹਦੇ ਨਾਲ ਬੇਈਮਾਨੀ ਕਿਵੇਂ ਕਰ ਸਕਦੀ ਹਾਂ, ਪਰ ਸੋਹਣੀਆਂ ਦੇ ਕਹੇ ਅਨੁਸਾਰ ਮੈਨੂੰ ਕਰਨਾ ਤਾਂ ਪਵੇਗਾ ਹੀ। ਕਰਨ, ਤੂੰ ਇਹ ਨਾ ਸਮਝੀ ਵੀ ਮੈਂ ਤੇਰੇ ਨਾਲ ਕੁਝ ਗਲਤ ਕਰਨ ਲਈ ਘਰ ਲੈ ਕੇ ਦੇ ਰਿਹਾ, ਇਹ ਤਾਂ ਬਸ ਤੂੰ ਮੇਰੇ ਦਿਲ ਨੂੰ ਹੀ ਜੱਚ ਗਈ ਆਂ। ਰੂਹੀ, ਨਹੀਂ ਕਰਨ ਜੀ, ਤੁਸੀਂ ਐਡਾ ਵੱਡਾ ਅਹਿਸਾਨ ਨਾ ਕਰੋ ਮੇਰੇ ਤੇ। ਕਰਨ, ਅਹਿਸਾਨ ਵਾਲੀ ਇਹਦੇ 'ਚ ਕੋਈ ਗੱਲ ਨਹੀਂ, ਹੁਣ ਤੂੰ ਰੋਟੀ ਖਾ ਲਾ। ਇੱਕ ਮੈਨੂੰ ਆਹ ਸਾਲੇ ਨੇ ਪਤਾ ਨਹੀਂ ਕੀ ਸੁੰਘਾ ਜੇ ਦਿੱਤਾ, ਹੋਰੂ ਤੋਰੂ ਜੇ ਹੋਈ ਜਾਂਦਾ। ਰੂਹੀ ਨੂੰ ਪਤਾ ਸੀ ਕਿ ਕਰਨ ਨੇ ਸਮੈਕ ਪੀਤੀ ਆ। ਰੋਟੀ ਖਾ ਕੇ ਕਰਨ ਰੂਹੀ ਨੂੰ ਛੱਡਣ ਚਲਾ ਗਿਆ। ਕਰਮੇ ਨੇ ਕਰਨੇ ਨੂੰ ਕਿਹਾ, ਕਿਉਂ ਬਈ ਬਣੀ ਕੋਈ ਗੱਲ? ਲੈ ਲੈ ਨਜ਼ਾਰੇ। ਕਰਨ, ਹਾਂ ਬਈ ਹਾਂ, ਚਲ ਮੈਂ ਛੱਡ ਆਵਾਂ ਰੂਹੀ ਨੂੰ, ਫਿਰ ਮੈਂ ਘਰ ਵੀ ਜਾਣਾ ਯਾਰ, ਉਡੀਕਦੇ ਹੋਣਗੇ ਮੈਨੂੰ ਘਰ ਦੇ। ਕਰਨ ਨੇ ਰੂਹੀ ਨੂੰ ਸਹਾਰਾ ਦੇ ਕੇ ਗੱਡੀ ਵਿੱਚ ਬਿਠਾਇਆ ਤੇ ਉਹਦੇ ਕਿਰਾਏ ਦੇ ਮਕਾਨ ਤੇ ਛੱਡਣ ਚਲਿਆ ਗਿਆ। ਰਸਤੇ ਵਿੱਚ ਰੂਹੀ ਕਰਨ ਨਾਲ ਗੱਲਾਂ ਕਰਨ ਲੱਗ ਪਈ। ਜ਼ਿੰਦਗੀ ਵੀ ਕਿਹੋ ਜਿਹੇ ਰੰਗ ਵਿਖਾਉਂਦੀ ਹੈ ਕਰਨ ਜੀ। ਵੇਖਣ ਵਿੱਚ ਮੈਂ ਤੁਹਾਨੂੰ ਚੰਗੇ ਘਰ ਦੀ ਲੱਗਦੀ ਹੋਵਾਂਗੀ ਕਿ ਚੰਗੀ ਕੋਠੀ ਕਾਰਾਂ ਵਾਲਿਆਂ ਦੀ ਕੁੜੀ ਆਂ, ਪਰ ਕਰਨ, ਰੂਹੀ ਜੀ ਗੱਲ ਵੱਡੇ ਛੋਟੇ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਸਾਫ਼ ਦਿਲ ਦੀ। ਬਾਕੀ ਮੈਨੂੰ ਤੁਹਾਡਾ ਸੁਭਾਅ ਬਹੁਤ ਚੰਗਾ ਲੱਗਿਆ। ਮੈਂ ਵੀ ਕੁਝ ਗੱਲਾਂ ਤੁਹਾਡੇ ਤੋਂ ਛੁਪਾ ਕੇ ਰੱਖੀਆਂ, ਕਦੇ ਫੇਰ ਮਿਲਦੇ ਹਾਂ ਤਾਂ ਸਾਰੀਆਂ ਗੱਲਾਂ ਸਪਸ਼ਟ ਕਰਾਂਗੀ। ਰੂਹੀ, ਜ਼ਿੰਦਗੀ ਵਿੱਚ ਕੁਝ ਰਾਜ਼ ਹੁੰਦੇ ਆ ਜੋ ਦਿਲ ਵਾਲਿਆਂ ਨੂੰ ਹੀ ਦੱਸੇ ਜਾਂਦੇ ਆ, ਪਰ ਕਰਨ ਜੀ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਅੱਜ ਜੋ ਕੁਝ ਤੁਸੀਂ ਕਰਮੇ ਤੋਂ ਮੰਗਵਾਇਆ ਸੀ ਹੁਣ ਉਹ ਨਹੀਂ ਵਰਤੂੰਗੀ। ਪਹਿਲੀ ਮੁਲਾਕਾਤ ਵਿੱਚ ਹੀ ਸੋਚਦੇ ਹੋਵੋਗੇ ਆਪਣਾ ਗਿਆਨ ਦੇਣ ਲੱਗ ਪਈ, ਪਰ ਇਹ ਕੁਝ ਕਰਨਾ ਗਲਤ ਆ ਕਰਨ ਜੀ। ਕਰਨ, ਤੁਹਾਡਾ ਕਿਹਾ ਸਿਰ ਮੱਥੇ, ਅੱਜ ਤੋਂ ਬਾਅਦ ਨਹੀਂ ਆਪਾਂ ਮੰਗਵਾਉਂਦੇ ਕੁਝ। ਰੂਹੀ, ਕਿੰਨਾ ਚੰਗਾ ਲੱਗਿਆ ਅੱਜ ਮੈਨੂੰ ਕਰਨ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅੱਜ ਕੱਲ੍ਹ ਲੋਕ ਗੋਰੇ ਚੰਮ ਨੂੰ ਵੇਖ ਉਹ ਤੇ ਲਾਲਾਂ ਸੁੱਟ ਉਹਦਾ ਮਾਸ ਨੋਚਣ ਤੱਕ ਜਾਂਦੇ ਆ, ਪਰ ਅੱਜ ਪਹਿਲੀ ਵਾਰ ਤੁਹਾਡੇ ਕੋਲ ਰਹਿ ਮੈਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ। ਲੋਕ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਰਿਸੈਪਸ਼ਨ ਤੇ ਰੱਖਦੇ ਆ ਤਾਂ ਕਿ ਲੋਕ ਸਾਡੀ ਪਰਸਨੈਲਿਟੀ ਵੇਖਣ। ਕਰਨ, ਰੂਹੀ ਜੀ ਤੁਸੀਂ ਫਿਕਰ ਨਾ ਕਰੋ, ਕੱਲ ਮਿਲਦੇ ਆ। ਤੁਹਾਡਾ ਮਕਾਨ ਕਿੱਥੇ ਆ? ਆਪਾਂ ਮੋਗੇ ਪਹੁੰਚ ਗਏ ਆ। ਰੂਹੀ, ਬਾਜ਼ਾਰ ਵਿੱਚ ਬਾਗ ਗਲੀ ਤੋਂ ਅੱਗੇ ਰਹਿ ਜਾਂਦਾ ਜੀ। ਕਰਨ, ਰੂਹੀ ਆ ਜਾ ਕੁਝ ਪੈਸੇ, ਪਲੀਜ਼ ਨਾ ਨਾ ਕਰੀਂ, ਆਪਣੇ ਲਈ ਕੱਪੜੇ ਵਗੈਰਾ ਲੈ ਲਵੀਂ।
ਰੂਹੀ, ਨਹੀਂ ਨਹੀਂ ਕਰਨ ਜੀ, ਇਹ ਪੈਸੇ ਨਹੀਂ ਲੈਣੇ ਮੈਂ। ਹੋ ਸਕਦਾ ਪਹਿਲੇ ਤੁਸੀਂ ਇਨਸਾਨ ਆ ਜਿਸ ਤੋਂ ਪੈਸੇ ਨਾ ਲੈਣ ਨੂੰ ਕਿਹਾ ਹੋਵੇ। ਚਲੋ ਆਪਾਂ ਕੱਲ ਮਿਲਦੇ ਹਾਂ। ਕਰਨ, ਥੋੜੇ ਜਿਹੇ ਰੱਖ ਲੈ ਰੂਹੀ। ਰੂਹੀ, ਨਹੀਂ ਜੀ, ਪੈਸੇ ਹੈਗੇ ਆ ਮੇਰੇ ਕੋਲ, ਬਸ ਆਹ ਵਾਲਾ ਘਰ ਆ ਉਹ ਜਿੱਥੇ ਮੈਂ ਕਿਰਾਏ ਤੇ ਰਹਿਣੀ ਆ। ਕਰਨ, ਮੈਂ ਅੰਦਰ ਛੱਡ ਕੇ ਆਵਾਂ ਰੂਹੀ? ਰੂਹੀ, ਨਹੀਂ ਜੀ, ਫਿਰ ਘਰ ਦੇ ਕਹਿਣਗੇ ਵੀ ਕਿਹਦੇ ਨਾਲ ਆਈ ਆ, ਬਸ ਹੁਣ ਮੈਂ ਚਲੀ ਜਾਵਾਂ। ਹੁਣ ਤਾਂ ਗੋਲੀਆਂ ਲੈਣ ਨਾਲ ਥੋੜਾ ਦਰਦ ਵੀ ਠੀਕ ਹੋ ਗਿਆ। ਰੂਹੀ ਗੱਡੀ 'ਚੋਂ ਉਤਰੀ ਤਾਂ ਕਰਨ ਨੇ ਫਿਰ ਕਿਹਾ, ਕੋਈ ਜਗ੍ਹਾ ਪਸੰਦ ਕਰ ਲੈ ਰੂਹੀ, ਆਪਾਂ ਕੱਲ ਨੂੰ ਹੀ ਮਕਾਨ ਲੈ ਲਵਾਂਗੇ। ਕਰਨ ਨੇ ਗੱਡੀ ਆਪਣੇ ਪਿੰਡ ਸਮਾਧ ਭਾਈ ਨੂੰ ਮੋੜ ਲਈ। ਕਰਨ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਕੀ ਹੋ ਗਿਆ ਮੈਨੂੰ, ਰੂਹੀ ਹੀ ਕਿਉਂ ਇੰਨਾ ਨੇੜੇ ਹੋ ਗਈ ਆ ਮੈਨੂੰ, ਕਿਉਂ ਇੰਨਾ ਲਗਾਵ ਜਿਹਾ ਹੋ ਗਿਆ ਇਹਦੇ ਨਾਲ ਮੇਰਾ। ਪਤਾ ਨਹੀਂ ਕਿਉਂ ਰੂਹੀ ਮੈਨੂੰ ਚੰਗੀ ਲੱਗਣ ਲੱਗ ਪਈ ਆ, ਪਰ ਕਿਉਂ ਕਿਉਂ ਮੈਂ ਉਹਦੇ ਲਈ ਮਕਾਨ ਖਰੀਦਣ ਲਈ ਤਿਆਰ ਹੋ ਗਿਆ। ਚਲੋ ਕੱਲ ਫਿਰ ਮਿਲਦੇ ਹਾਂ ਰੂਹੀ ਨੂੰ। ਓਫੋ, ਪਰ ਮੈਂ ਤਾਂ ਉਹਦਾ ਨੰਬਰ ਲੈਣਾ ਹੀ ਭੁੱਲ ਗਿਆ। ਘਰ ਜਾਂਦਿਆਂ ਸਾਰੇ ਹੀ ਕਰਨ ਦੀ ਵੇਟ ਕਰ ਰਹੇ ਸੀ। ਅੰਦਰ ਜਾਂਦਿਆਂ ਹੀ ਚੰਨੀ ਨੇ ਚਾਹ ਪਾਣੀ ਪੁੱਛਣ ਦੀ ਬਜਾਏ ਆਪਣੇ ਕੰਮ ਬਾਰੇ ਹੀ ਪੁੱਛਿਆ, ਪਰ ਬਲਵੀਰੋ ਨੇ ਟੋਕਿਆ, ਧੀਏ ਪਹਿਲਾਂ ਪਾਣੀ ਧਾਣੀ ਪਿਆ ਇਹਨੂੰ। ਕਹਿੰਦੇ ਨੇ ਕਿ ਹਰ ਔਰਤ ਆਪਣੇ ਘਰ ਪਰਿਵਾਰ ਤੋਂ ਬਿਨਾਂ ਅਧੂਰੀ ਮੰਨੀ ਜਾਂਦੀ ਆ, ਪਰ ਜਦੋਂ ਔਰਤ ਤੇ ਮਰਦ ਦੋਹੇ ਹੀ ਆਪਣੇ ਅਸੂਲਾਂ ਤੋਂ ਕਿਤੇ ਭੜਕ ਜਾਣ ਤਾਂ ਕੀ ਮੰਨੇ ਜਾਣਗੇ, ਅਧੂਰੇ ਜਾਂ ਪੂਰੇ? ਕਰਨ ਨੇ ਕਈ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ ਸੀ। ਸਭ ਤੋਂ ਪਹਿਲਾਂ ਉਹਨੇ ਨੀਰੂ ਨੂੰ ਆਪਣੇ ਚੁੰਗਲ ਵਿੱਚ ਫਸਾ ਕੇ ਫਿਰ ਉਹਦਾ ਵਿਆਹ ਆਪਣੇ ਤਾਈ ਦੇ ਮੁੰਡੇ ਨਾਲ ਕਰਵਾ ਕੇ ਵੀ ਉਹਦਾ ਘਰ ਪੱਟਣੋਂ ਨਾ ਰਿਹਾ। ਪਰ ਸਿਆਣੀ ਰਹੀ ਨੀਰੂ ਵੀ, ਜਿਹਨੇ ਆਪਣਾ ਪਤੀ ਧਰਮ ਨਿਭਾਇਆ। ਫਿਰ ਨੂਰ ਦੀ ਜ਼ਿੰਦਗੀ ਨਾਲ ਕਰਨ ਨੇ ਚੰਗੀ ਖਿਲਵਾੜ ਕੀਤੀ। ਉਹਦਾ ਤਾਂ ਕੋਈ ਕਸੂਰ ਹੀ ਹੈ ਨਹੀਂ ਸੀ, ਪਰ ਫਿਰ ਵੀ ਉਹਨੂੰ ਕਸੂਰਵਾਰ ਠਹਿਰਾ ਕੇ ਦੋਵੇਂ ਮਾਂ ਪੁੱਤਾਂ ਨੇ ਨੂਰ ਨੂੰ ਘਰੋਂ ਕੱਢ ਦਿੱਤਾ। ਇਸ ਤੋਂ ਬਾਅਦ ਕਰਨ ਨੇ ਚੰਨੀ ਨਾਲ ਪੇਚੇ ਪਾਉਣੇ ਸ਼ੁਰੂ ਕਰ ਦਿੱਤੇ। ਲਾਲਚ ਕਰਨ ਅਤੇ ਉਸ ਦੀ ਮਾਂ ਉੱਪਰ ਹਾਵੀ ਹੋ ਗਿਆ ਸੀ ਤੇ ਬਿਨਾਂ ਕੋਈ ਸੱਚ ਜਾਣੇ ਕਰਨ ਨੇ ਚੰਨੀ ਨਾਲ ਵਿਆਹ ਰਚਾ ਲਿਆ। ਘਰ ਵਿੱਚ ਸਿਆਣਾ ਬਜ਼ੁਰਗ ਘਰ ਨੂੰ ਤੋੜਦਾ ਨਹੀਂ, ਜੋੜ ਕੇ ਰੱਖਦਾ, ਪਰ ਬਲਵੀਰੋ ਹੀ ਜਦੋਂ ਮਾੜੇ ਕੰਮਾਂ ਵਿੱਚ ਆਪਣੇ ਪੁੱਤ ਦਾ ਸਾਥ ਦੇਣ ਲੱਗ ਪਈ ਸੀ ਤਾਂ ਕਰਨ ਲਈ ਤਾਂ ਬਹੁਤ ਆਸਾਨ ਸੀ ਮਾੜੇ ਕੰਮ ਕਰਨਾ। ਸੋਹਣੀਆਂ ਨਾਲ ਪਹਿਲਾਂ ਤੋਂ ਹੀ ਕਰਨ ਦੀ ਬਣਦੀ ਸੀ ਤੇ ਹੁਣ ਰੂਹੀ ਉਹਦੀ ਜ਼ਿੰਦਗੀ ਵਿੱਚ ਆਈ ਆ, ਵੇਖਦੇ ਹਾਂ ਕਿ ਕਰਨ ਰੂਹੀ ਦੀ ਜ਼ਿੰਦਗੀ ਨਾਲ ਖੇਡਦਾ ਜਾ। ਜਦੋਂ ਦਾ ਕਰਨ ਰੂਹੀ ਕੋਲੋਂ ਆਇਆ ਸੀ, ਉਹਨੂੰ ਚੈਨ ਜਿਹਾ ਨਹੀਂ ਆ ਰਿਹਾ ਸੀ। ਚੰਨੀ ਕਰਨ ਦਾ ਬਦਲਿਆ ਚਿਹਰਾ ਵੇਖ ਰਹੀ ਸੀ ਤੇ ਆ ਕੇ ਉਹਦੇ ਕੋਲ ਬੈਠ ਗਈ। ਕੀ ਗੱਲ ਹੋ ਗਈ ਜਨਾਬਾਂ ਨੂੰ, ਇੰਜ ਢੇਰੀ ਜਿਹਾ ਢਾਈ ਬੈਠੇ ਆ? ਕਰਨ, ਨਹੀਂ ਚੰਨੀ, ਗੱਲ ਤਾਂ ਕੋਈ ਨਹੀਂ। ਚੰਨੀ ਕਰਨ ਦੇ ਵਾਲਾਂ ਵਿੱਚ ਹੱਥ ਫੇਰਦਿਆਂ ਬੋਲੀ, ਅੱਜ ਕੱਲ੍ਹ ਬਦਲਿਆ ਜਿਹਾ ਲੱਗਦਾ ਮੇਰਾ ਕਰਨ। ਪਹਿਲਾਂ ਤਾਂ ਵੇਖ ਮੇਰੀ ਇੱਕ ਝਲਕ ਵੇਖਣ ਨੂੰ ਕਿੰਨੇ ਤਰਲੇ ਕੱਢਦਾ ਹੁੰਦਾ ਸੀ, ਪਰ ਹੁਣ ਜਦੋਂ ਹਮੇਸ਼ਾ ਲਈ ਤੇਰੇ ਕੋਲ ਆ ਗਈ ਆਂ, ਹੁਣ ਘਰ ਹੀ ਨਹੀਂ ਬਹਿੰਦੇ। ਕਰਨ ਹੱਸਦਿਆਂ ਬੋਲਿਆ, ਚੰਨੀ ਉਹ ਕਹਿੰਦੇ ਹੁੰਦੇ ਆ ਨਾ ਵੀ ਦੂਰ ਦੇ ਫੁੱਲ ਹੀ ਸੋਹਣੇ ਹੁੰਦੇ ਆ। ਚੰਨੀ, ਅੱਛਾ ਤੇ ਇਹ ਗੱਲ ਆ। ਚੰਨੀ ਨੇ ਕਰਨ ਦੇ ਨੇੜੇ ਆਪਣਾ ਮੂੰਹ ਕੀਤਾ ਤਾਂ ਕਰਨ ਇੱਕਦਮ ਪਾਸੇ ਹੋ ਗਿਆ ਤੇ ਬਹਾਨਾ ਕੀਤਾ ਕਿ ਮੈਂ ਫਰੈਸ਼ ਹੋ ਜਾਵਾਂ, ਫਿਰ ਆ ਕੇ ਕਰਦੇ ਆਂ ਗੱਲਾਂ ਬਾਤਾਂ।
ਕਰਨ ਕਮਰੇ ਵਿੱਚੋਂ ਬਾਹਰ ਆ ਗਿਆ। ਚੰਨੀ ਨੇ ਕਰਨ ਦੇ ਬਾਹਰ ਜਾਂਦਿਆਂ ਹੀ ਵਿੱਕੀ ਨੂੰ ਫੋਨ ਕੀਤਾ ਤੇ ਘਰ ਦਾ ਸਾਰਾ ਮਾਹੌਲ ਦੱਸਿਆ। ਪਰ ਵਿੱਕੀ ਨੇ ਚੰਨੀ ਨੂੰ ਤਸੱਲੀ ਦਿੱਤੀ ਕਿ ਕੋਈ ਗੱਲ ਨਹੀਂ, ਥੱਕਿਆ ਹੋਇਆ ਹੋਵੇਗਾ। ਚੰਨੀ, ਨਹੀਂ ਯਾਰ, ਫਿਰ ਵੀ ਬੰਦਾ ਸੌ ਗੱਲ ਤਾਂ ਸੁਣਦਾ ਕਰਦਾ ਆ। ਵਿੱਕੀ, ਉਹਦੇ ਨਾਲੋਂ ਜ਼ਿਆਦਾ ਮੈਨੂੰ ਤੂੰ ਬਾਹਲੀ ਕਾਹਲੀ ਲੱਗਦੀ ਆ ਨਾਲ ਪੈਣ ਨੂੰ ਕਰਨ ਦੇ। ਕੀ ਗੱਲ, ਉਹ ਮੇਰੇ ਨਾਲੋਂ ਜ਼ਿਆਦਾ ਚੰਗਾ? ਚੰਨੀ, ਯਾਰ ਤੂੰ ਤਾਂ ਹੁਣ ਮਜ਼ਾਕ ਕਰਨ ਲੱਗ ਪਿਆ, ਪਰ ਮੈਂ ਉਹਨੂੰ ਪੁੱਛਣਾ ਸੀ ਕਿ ਪੈਸੇ ਭਰ ਆਇਆ ਕਿ ਨਹੀਂ। ਵਿੱਕੀ, ਯਾਰ ਇਹ ਭਰ ਆਇਆ ਹੋਊ ਪੈਸੇ, ਕੈਨੇਡਾ ਪਿੱਛੇ ਤਾਂ ਇਹਨੇ ਇੱਕ ਨੂੰ ਤਲਾਕ ਦਿੱਤਾ, ਤੂੰ ਹੀ ਸੋਚ ਕਿ ਇਹ ਪੈਸੇ ਭਰ ਕੇ ਆਇਆ ਹੋਊ ਕਿ ਨਹੀਂ ਹੁਣ। ਚੰਨੀ, ਇੰਨਾ ਤਾਂ ਪਤਾ ਮੈਨੂੰ, ਦੋਹੇ ਮਾਂ ਪੁੱਤ ਸਿਰੇ ਦੇ ਲਾਲਚੀ ਆ। ਚੱਲ ਠੀਕ ਆ, ਫਿਰ ਮੈਂ ਵੇਖਦੀ ਆ ਕਰਨ ਨੂੰ ਕੀ ਕੀ ਕਰਦਾ। ਕਰਨ ਨਹਾ ਕੇ ਕਮਰੇ 'ਚ ਆਇਆ। ਮਾਂ ਪਿਓ ਦੋਹੇ ਕਰਨ ਕੋਲ ਆਣ ਕੇ ਬੈਠੇ ਤੇ ਗੱਲਾਂ ਬਾਤਾਂ ਕਰਨ ਲੱਗੇ, ਪਰ ਕਰਨ ਦਾ ਧਿਆਨ ਸਿਰਫ ਤੇ ਸਿਰਫ ਰੂਹੀ ਵਿੱਚ ਹੀ ਸੀ। ਕਰਨ ਨੇ ਅੱਖਾਂ ਮੀਚ ਲਈਆਂ, ਸੌਣ ਦਾ ਬਹਾਨਾ ਕੀਤਾ। ਚੰਨੀ ਨੇ ਸੋਚਿਆ ਕਿ ਚੰਗਾ ਹੋਇਆ ਸੋ ਗਿਆ, ਨਹੀਂ ਐਵੇਂ ਤੰਗ ਹੀ ਕਰਦਾ। ਸਵੇਰ ਹੁੰਦਿਆਂ ਹੀ ਕਰਨ ਨੇ ਗੱਡੀ ਚੁੱਕੀ ਤੇ ਮੋਗੇ ਜਾਣ ਦੀ ਗੱਲ ਕਹੀ। ਚੰਨੀ ਨੂੰ ਬਹਾਨਾ ਲਾਇਆ ਕਿ ਮੈਂ ਅੱਜ ਫਿਰ ਏਜੰਟ ਨੂੰ ਮਿਲਣ ਜਾਣਾ। ਕਰਨ ਜਦੋਂ ਮੋਗੇ ਪਹੁੰਚਿਆ ਤਾਂ ਪਹਿਲਾਂ ਆਫਿਸ ਗਿਆ। ਰਿਸੈਪਸ਼ਨ ਤੇ ਬੈਠੀ ਰੂਹੀ ਵੇਖ ਉਹ ਫੁੱਲ ਵਾਂਗੂ ਖਿੜ ਗਿਆ। ਰੂਹੀ ਆਪਣੇ ਕੰਮ ਵਿੱਚ ਬਿਜੀ ਸੀ, ਇਸ ਕਰਕੇ ਉਹਨੂੰ ਕਰਨ ਦਿਖਿਆ ਨਾ। ਜਦੋਂ ਕਰਨ ਨੇੜੇ ਜੇ ਆਇਆ ਤਾਂ ਰੂਹੀ ਵੀ ਕਰਨ ਨੂੰ ਵੇਖ ਖੁਸ਼ ਹੋਈ। ਕਰਨ ਨਾਲ ਵਾਲੀ ਕੁਰਸੀ ਤੇ ਬੈਠ ਗਿਆ। ਰੂਹੀ, ਕੀ ਗੱਲ ਜੀ, ਅੱਜ ਕਿਵੇਂ ਸਵੇਰ ਹੁੰਦਿਆਂ ਹੀ ਮੋਗੇ ਪਹੁੰਚ ਗਏ? ਕਰਨ, ਰੂਹੀ ਜੀ, ਜੇ ਮੇਰਾ ਵੱਸ ਚੱਲਦਾ ਤਾਂ ਮੈਂ ਤੁਹਾਨੂੰ ਰਾਤ ਹੀ ਆਪਣੇ ਨਾਲ ਲੈ ਜਾਂਦਾ, ਪਰ ਮਜਬੂਰੀਆਂ ਸੀ ਰੂਹੀ। ਮਜਬੂਰੀਆਂ ਹੀ ਤਾਂ ਪਿਆਰ ਦੀ ਸਭ ਤੋਂ ਵੱਡੀ ਅੜਚਨ ਆ। ਹੋਰ ਦੱਸੋ ਜੀ, ਪਾਣੀ ਲਵੋਗੇ? ਕਰਨ, ਨਹੀਂ ਰੂਹੀ, ਪਾਣੀ ਨਹੀਂ ਪੀਣਾ, ਬਸ ਅੱਜ ਮੈਂ ਤੈਨੂੰ ਆਪਣੇ ਤੋਂ ਜਾਣੂ ਕਰਵਾਉਣਾ। ਰੂਹੀ, ਪੂਰੀ ਹਿਸਟਰੀ ਦੱਸਣ ਆਏ ਲੱਗਦੇ ਆ, ਸ਼ਾਇਦ ਸਾਰੀ ਰਾਤ ਸੋਚੀ ਗਏ ਹੋਵੋਗੇ ਕਿ ਕਿਹੜੀ ਕਿਹੜੀ ਗੱਲ ਦੱਸਾਂ ਰੂਹੀ ਨੂੰ। ਕਰਨ, ਨਹੀਂ ਰੂਹੀ, ਮੈਂ ਨਹੀਂ ਚਾਹੁੰਦਾ ਕਿ ਮੇਰੀ ਪਿਆਰੀ ਦੋਸਤ ਨੂੰ ਮੇਰੀ ਕੋਈ ਗੱਲ ਪਤਾ ਨਾ ਹੋਵੇ। ਰਿਸ਼ਤਿਆਂ ਵਿੱਚ ਸ਼ੀਸ਼ਾ ਹੋਣਾ ਬਹੁਤ ਜ਼ਰੂਰੀ ਹੈ। ਝੂਠ ਦੀਆਂ ਪਰਤਾਂ ਨਾਲ ਕਦੇ ਰਿਸ਼ਤੇ ਨਹੀਂ ਨਿਭਦੇ। ਪਹਿਲਾਂ ਹੀ ਮੈਂ ਬਹੁਤ ਜ਼ਿਆਦਾ ਗਲਤੀਆਂ ਕਰ ਬੈਠਾ। ਰੂਹੀ, ਕਰਨ ਜੀ ਤੁਸੀਂ ਖੁੱਲ੍ਹ ਕੇ ਗੱਲ ਕਰੋ ਜੀ, ਕੀ ਕਹਿਣਾ? ਕਰਨ, ਯਾਰ ਰੂਹੀ, ਤੂੰ ਆਹ ਕੱਪੜੇ ਨਾ ਪਹਿਨਿਆ ਕਰ ਯਾਰ, ਮੇਰੀ ਮੰਨੇ ਤਾਂ ਪੰਜਾਬੀ ਸੂਟ ਪਾਇਆ ਕਰ, ਬਹੁਤ ਸੋਹਣੀ ਲੱਗੇਗੀ। ਅੱਜ ਹੀ ਤੈਨੂੰ ਦਵਾ ਦੇਣੀ ਆ ਮੈਂ ਕੱਪੜੇ। ਰੂਹੀ, ਕੱਪੜੇ ਦਵਾ ਕੇ ਵੱਸ 'ਚ ਕਰੇਂਗੀ ਰੂਹੀ ਨੂੰ? ਕਰਨ, ਵੱਸ 'ਚ ਕਰਨਾ ਹੁੰਦਾ ਤਾਂ ਰਾਤ ਹੀ ਤੂੰ ਮੈਨੂੰ ਸਭ ਕੁਝ ਮੰਨ ਲੈਂਦੀ, ਪਰ ਨਹੀਂ, ਤੈਨੂੰ ਗਲਤ ਨਹੀਂ ਵਰਤਣਾ ਯਾਰ। ਰੂਹੀ, ਘਰ ਸਭ ਕਿਵੇਂ ਸੀ ਸਾਰੇ? ਰਾਤ ਗਾਲਾਂ ਤਾਂ ਨਹੀਂ ਪਈਆਂ ਤੁਹਾਡੇ? ਕਰਨ, ਨਹੀਂ ਯਾਰ, ਕੋਈ ਕੁਝ ਨਹੀਂ ਬੋਲਿਆ। ਇੱਕ ਤਾਂ ਤੇਰਾ ਨੰਬਰ ਹੈ ਨਹੀਂ ਸੀ ਮੇਰੇ ਕੋਲ, ਦੂਸਰਾ ਤੇਰਾ ਪੈਰ ਨੇ ਹੀ ਮੇਰਾ ਭੁਚਾਲ ਪਾਈ ਰੱਖਿਆ।
ਰੂਹੀ, ਹੁਣ ਤਾਂ ਠੀਕ ਆ। ਕਰਨ, ਆਪਣਾ ਨੰਬਰ ਤਾਂ ਦੇ ਦਿਓ ਹੁਣ। ਰੂਹੀ ਨੇ ਨੰਬਰ ਦਿੱਤਾ ਤੇ ਕਰਨ ਨੇ ਛੇਤੀ ਨਾਲ ਨੰਬਰ ਡਾਇਲ ਕੀਤਾ, ਪਰ ਨੰਬਰ ਵੇਟਿੰਗ ਤੇ ਆ ਰਿਹਾ ਸੀ। ਕਰਨ, ਯਾਰ ਰੂਹੀ, ਆਹੀ ਨੰਬਰ ਆ ਤੇਰਾ? ਰੂਹੀ, ਹਾਂਜੀ। ਕਰਨ, ਨੰਬਰ ਬਿਜੀ ਆ ਰਿਹਾ, ਕਿਸ ਨੂੰ ਲਾਇਆ ਯਾਰ ਤੂੰ ਫੋਨ? ਰੂਹੀ ਰੋਣ ਹੱਕੀ ਹੋਈ ਬੋਲੀ, ਪਹਿਲਾਂ ਫੋਨ ਕੱਟਿਆ। ਕਰਨ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਸੋਨੀਆ ਨੂੰ ਜਾਣਦੇ ਆ? ਕਰਨ, ਹਾਂ ਰੂਹੀ ਜਾਣਦਾ, ਪਰ ਤੂੰ ਕਿਵੇਂ ਜਾਣਦੀ ਆ ਉਹਨੂੰ? ਰੂਹੀ, ਉਹਨੇ ਤਾਂ ਧੰਦਾ ਬਣਾਇਆ ਹੋਇਆ ਇਸ ਕੰਮ ਦਾ। ਕਾਫੀ ਦਿਨਾਂ ਦੀ ਗੱਲ ਆ, ਤੁਹਾਡਾ ਦੋਸਤ ਆ ਜੋ ਕਰਮਾ, ਉਹ ਆਇਆ ਸੀ ਆਫਿਸ ਵਿੱਚ, ਮੇਰੇ ਵੱਲ ਗਲਤ ਨਜ਼ਰਾਂ ਨਾਲ ਵੇਖ ਰਿਹਾ ਸੀ। ਫਿਰ ਇੱਕ ਦਿਨ ਸੋਨੀਆ ਆਈ ਤੇ ਮੈਨੂੰ ਪੈਸਿਆਂ ਦਾ ਲਾਲਚ ਦਿੱਤਾ ਕਿ ਇੱਕ ਮੁੰਡਾ ਆਊਗਾ ਤੇਰੇ ਕੋਲ, ਉਹਨੂੰ ਆਪਣੀਆਂ ਗੱਲਾਂ ਵਿੱਚ ਐਸਾ ਫਸਾਉਣਾ ਕਿ ਮੁੜ ਤੇਰੇ ਚੁਗਲ ਵਿੱਚੋਂ ਨਾ ਨਿਕਲੇ। ਸੋਨੀਆ ਨੇ ਮੈਨੂੰ ਦੋ ਹਜ਼ਾਰ ਰੁਪਈਆ ਦਿੱਤਾ ਤੇ ਕਿਹਾ ਕਿ ਜਦੋਂ ਤੂੰ ਕਰਨ ਨੂੰ ਨਸ਼ਿਆਂ ਤੇ ਲਾ ਦਿੱਤਾ ਤਾਂ ਹੋਰ ਪੈਸੇ ਦੇਵੇਂਗੀ। ਪਰ ਕਰਨ ਜੀ, ਮੈਂ ਹਾਂ ਕਰਤਾ ਬੈਠੀ ਸੀ, ਪਰ ਜਦੋਂ ਮੈਂ ਤੁਹਾਨੂੰ ਵੇਖਿਆ ਤਾਂ ਮੈਨੂੰ ਤੁਸੀਂ ਬਹੁਤ ਚੰਗੇ ਲੱਗੇ, ਇਸ ਲਈ ਜਦੋਂ ਤੁਸੀਂ ਕੋਈ ਨਸ਼ਾ ਕੀਤਾ ਤਾਂ ਮੈਂ ਤੁਹਾਨੂੰ ਵਰਜਿਆ ਸੀ। ਜੇ ਮੈਂ ਲਾਲਚ ਕਰਦੀ ਤਾਂ ਸੋਨੀਆ ਦੇ ਕਹਿਣ ਤੇ ਤੁਹਾਨੂੰ ਲੁੱਟ ਹੀ ਲੈਂਦੀ, ਪਰ ਨਹੀਂ, ਹੁਣ ਸੋਨੀਆ ਨੇ ਮੈਨੂੰ ਧਮਕੀ ਦਿੱਤੀ ਆ ਕਿ ਮੈਂ ਫੋਨ ਹੋਲਡ ਤੇ ਹੀ ਰੱਖਾਂ ਤੇ ਤੁਹਾਡੀਆਂ ਸਾਰੀਆਂ ਗੱਲਾਂ ਉਹਨੂੰ ਸੁਣਾਵਾਂ। ਕਰਨ, ਇੰਨੀ ਵੱਡੀ ਪਲੈਨਿੰਗ ਕੀਤੀ ਆ ਉਹਨੇ ਤੇਰੇ ਤੇ ਮੇਰੇ ਨਾਲ, ਤੇ ਕਰਮੇ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ ਸੀ ਕਿ ਉਹ ਐਂ ਕਰੇਗਾ ਮੇਰੇ ਨਾਲ। ਅੰਜਲੀ ਨੇ ਨੂਰ ਨਾਲ ਗੱਲ ਕੀਤੀ ਕਿ ਵਿਸ਼ਾਲ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਪਰ ਯਾਰ ਉਹਦੀ ਕਾਸਟ ਨਹੀਂ ਮਿਲਦੀ ਸਾਡੀ ਕਾਸਟ ਨਾਲ। ਪਰ ਇੱਕ ਗੱਲ ਤਾਂ ਹੈ ਕਿ ਸਾਡੇ ਘਰ ਦੇ ਮੰਨ ਜਾਣਗੇ, ਪਰ ਕੋਈ ਵਿਚੋਲਾ ਬਣੇ ਤਾਂ ਹੀ ਆ। ਨੂਰ, ਯਾਰ ਅੰਜਲੀ, ਮੈਂ ਕੁਝ ਇਸ ਬਾਰੇ ਕਹਿ ਨਹੀਂ ਸਕਦੀ, ਕਿਉਂਕਿ ਜੇ ਮੈਂ ਗੱਲ ਕੀਤੀ ਤਾਂ ਤੁਹਾਡੇ ਘਰ ਦੇ ਕਹਿਣਗੇ ਆਪ ਤਾਂ ਤਲਾਕ ਦੇ ਦਿੱਤਾ, ਇਹ ਕਿਸੇ ਦਾ ਘਰ ਕੀ ਵਸਾਊਗੀ? ਪਿੰਡ ਦੇ ਲੋਕਾਂ ਨਾਲ ਤੈਨੂੰ ਪਤਾ ਸੌ ਗੱਲਾਂ ਕਰਦੇ ਹੁੰਦੇ ਆ। ਅੰਜਲੀ, ਪਰ ਨੂਰ, ਮੈਂ ਨਹੀਂ ਚਾਹੁੰਦੀ ਕਿ ਤੇਰੇ ਵਾਂਗੂ ਮੇਰਾ ਪਿਆਰ ਵੀ ਅਧੂਰਾ ਰਹਿ ਜਾਵੇ। ਤੂੰ ਸੋਚ ਆਪਾਂ ਕਿਵੇਂ ਗੱਲ ਕਰੀਏ ਕਰੀ। ਨੂਰ, ਤੂੰ ਸਿਆਣੀ ਕੁੜੀ ਆ ਯਾਰ, ਆਪਣੇ ਘਰ ਦੇ ਨਾਲ ਖੁਦ ਗੱਲ ਕਰ, ਉਹ ਜ਼ਰੂਰ ਮੰਨ ਜਾਣਗੇ। ਅੰਜਲੀ ਨੇ ਆਪਣੇ ਘਰ ਫੋਨ ਕੀਤਾ, ਮੰਮੀ ਨਾਲ ਰਸਮੀ ਗੱਲਾਂ ਕੀਤੀਆਂ। ਅੰਜਲੀ ਦੀ ਮਾਂ ਪੜ੍ਹੀ ਲਿਖੀ ਤੇ ਸੂਝਵਾਨ ਸੀ। ਉਹ ਅੰਜਲੀ ਨੂੰ ਕਹਿਣ ਲੱਗੀ ਕਿ ਹੁਣ ਆਪਣੀ ਜਾਂ ਮੁੰਡਾ ਪਸੰਦ ਕਰ ਲਾ, ਫਿਰ ਤੇਰਾ ਵਿਆਹ ਵੀ ਕਰਨਾ। ਅੰਜਲੀ ਨੂੰ ਮੌਕਾ ਮਿਲ ਗਿਆ ਤੇ ਉਹ ਬੋਲੀ, ਮਾਂ ਪਹਿਲਾਂ ਦੱਸੋ, ਤੁਸੀਂ ਗੁੱਸਾ ਤਾਂ ਨਹੀਂ ਕਰਦੇ ਮਾਂ? ਨਹੀਂ ਬੇਟਾ ਜੀ, ਤੁਸੀਂ ਗੱਲ ਦੱਸੋ ਕੀ ਆ? ਅੰਜਲੀ, ਮੰਮੀ ਜੀ, ਮੈਨੂੰ ਇੱਥੇ ਇੱਕ ਮੁੰਡਾ ਪਸੰਦ ਆਇਆ, ਮੇਰੇ ਹੀ ਡਿਪਾਰਟਮੈਂਟ ਵਿੱਚ ਜੌਬ ਕਰਦਾ। ਮਾਂ, ਇਸ ਤੋਂ ਵੱਡੀ ਖੁਸ਼ੀ ਦੀ ਹੋਰ ਗੱਲ ਕੀ ਹੋ ਸਕਦੀ ਆ? ਤੂੰ ਛੇਤੀ ਬੁਲਾ ਉਹਨੂੰ, ਮੈਂ ਮਿਲ ਲਵਾਂਗੀ ਉਸ ਨੂੰ। ਅੰਜਲੀ, ਪਰ ਮਾਂ, ਉਹ ਆਪਣੀ ਕਾਸਟ ਦੇ ਨਹੀਂ, ਹੋਰ ਕਾਸਟ ਦੇ ਆ। ਕਰਨ ਤੇ ਰੂਹੀ ਦੋਹੇ ਗੱਲਾਂ ਕਰ ਰਹੀ ਸੀ। ਰੂਹੀ ਨੇ ਜਦ ਕਰਨ ਨੂੰ ਸੋਨੀਆ ਬਾਰੇ ਦੱਸਿਆ ਤਾਂ ਕਰਨ ਨੂੰ ਸੋਨੀਆ ਦੇ ਨਾਲ-ਨਾਲ ਕਰਮੇ ਤੇ ਵੀ ਗੁੱਸਾ ਚੜਨ ਲੱਗਿਆ। ਪਰ ਰੂਹੀ ਨੇ ਕਰਨ ਨੂੰ ਸਮਝਾਇਆ ਕਿ ਗੁੱਸਾ ਨਾ ਕਰੋ, ਮੈਂ ਤੁਹਾਨੂੰ ਇਹ ਗੱਲ ਤਾਂ ਦੱਸੀ ਆ ਕਿਉਂਕਿ ਤੁਸੀਂ ਮੈਨੂੰ ਆਪਣੇ ਜਿਹੇ ਲੱਗੇ ਆ।
ਕਰਨ, ਤੇਰਾ ਧੰਨਵਾਦ ਕਿਵੇਂ ਕਰਾਂ ਰੂਹੀ, ਇੰਨੀ ਚੰਗੀ ਆ ਤੂੰ ਤੇ ਤੇਰੀ ਮਜਬੂਰੀ ਦਾ ਫਾਇਦਾ ਇਹ ਲੋਕ ਕਿਵੇਂ ਚੱਕ ਰਹੇ ਆ। ਸੱਚ ਤਾਂ ਮੈਂ ਵੀ ਤੇਰੇ ਤੋਂ ਲੁਕਾਏ ਆ, ਪਰ ਤੇਰੇ ਸੱਚ ਅੱਗੇ ਮੇਰੇ ਸੱਚ ਬਹੁਤ ਵੱਡੇ ਆ। ਰੂਹੀ, ਮੈਂ ਤੈਨੂੰ ਝੂਠ ਬੋਲਿਆ ਕਿ ਮੈਂ ਕੁਆਰਾ, ਦਰਅਸਲ ਮੈਂ ਵਿਆਹਿਆ ਹੋਇਆ ਤੇ ਵਿਆਹ ਮੈਂ ਉਸ ਕੁੜੀ ਨਾਲ ਤਾਂ ਕਰਵਾਇਆ ਤਾਂ ਕਿ ਮੈਂ ਬਾਹਰ ਜਾ ਸਕਾਂ, ਕਿਉਂਕਿ ਕੈਨੇਡਾ ਜਾਣ ਲਈ ਹੀ ਮੈਂ ਵਿਆਹ ਕਰਾਇਆ। ਸਾਰਾ ਪੈਸਾ ਮੈਂ ਹੀ ਲਾਉਣਾ ਉਹਦੇ ਤੇ। ਰੂਹੀ, ਵਿਆਹ ਬਾਰੇ ਦੱਸਿਆ ਸੀ ਮੈਨੂੰ ਕਰਮੇ ਨੇ। ਕਰਨ, ਫਿਰ ਤੂੰ ਮੈਨੂੰ ਪੁੱਛਿਆ ਕਿਉਂ ਨਹੀਂ? ਕਰਨ, ਜਿੱਥੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਣਾ ਹੋਵੇ ਉੱਥੇ ਜਰਾ ਸਵਾਲ ਕਰਨੇ ਚੰਗੇ ਨਹੀਂ ਹੁੰਦੇ ਕਰਨ ਜੀ। ਪਰ ਇੱਕ ਗੱਲ ਸੁਣੋ ਜੀ, ਮੈਂ ਤੁਹਾਡੀ ਲਾਈਫ ਹੁਣ ਖਰਾਬ ਨਹੀਂ ਕਰਨੀ। ਚੰਨੀ ਤੁਹਾਡੀ ਵਾਈਫ ਆ, ਤੁਸੀਂ ਉਹਦੇ ਨਾਲ ਰਹੋ ਤਾਂ ਚੰਗਾ ਹੋਵੇਗਾ। ਕਰਨ, ਪਰ ਰੂਹੀ ਤੂੰ ਨਹੀਂ ਜਾਣਦੀ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਭਾਵੇਂ ਤੈਨੂੰ ਮੇਰੇ ਨਾਲ ਮਿਲਿਆ ਹਜੇ ਇੱਕ ਦਿਨ ਹੀ ਹੋਇਆ, ਪਰ ਸੱਚੀ ਰੂਹੀ ਹੁਣ ਤਾਂ ਤੂੰ ਹੀ ਦਿਸਦੀ ਆਂ ਹਰ ਪਾਸੇ। ਜੇ ਤੂੰ ਸੋਚੇ ਕਿ ਮੈਂ ਤੇਰੇ ਨਾਲ ਸੈਕਸ ਕਰਨ ਦਾ ਮਾਰਾ ਇਹ ਸਭ ਕਰ ਰਿਹਾ ਤਾਂ ਇਹ ਗਲਤ ਆ। ਮੈਂ ਰੂਹੀ ਤੇਰੇ ਜਿਸਮ ਨੂੰ ਨਹੀਂ ਯਾਰ ਤੈਨੂੰ ਪਿਆਰ ਕਰਦਾ। ਰੂਹੀ, ਪਰ ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਆਪਣਾ ਘਰ ਨਹੀਂ ਵਸਾ ਸਕਦੀ। ਕਰਨ, ਇਹ ਰੂਹੀ ਜ਼ਿੰਦਗੀ ਵਿੱਚ ਪਹਿਲੀ ਵਾਰ ਪਛਤਾਵਾ ਹੋ ਰਿਹਾ, ਇਹ ਸਭ ਕੁਝ ਮੈਂ ਕਿਉਂ ਕੀਤਾ ਤੇ ਕਾਸ਼ ਤੂੰ ਮੈਨੂੰ ਪਹਿਲਾਂ ਮਿਲੀ ਹੁੰਦੀ। ਰੂਹੀ, ਅੱਜ ਕੋਈ ਚੰਗੀ ਜਿਹੀ ਗੱਲ ਸੁਣਾਓ, ਮੇਰਾ ਮਨ ਜਿਹਾ ਉਦਾਸ ਆ। ਐਨੇ ਹੀ ਰੂਹੀ ਨੂੰ ਕੋਈ ਫੋਨ ਆ ਜਾਂਦਾ ਤੇ ਫੋਨ ਮਕਾਨ ਮਾਲਕ ਦਾ ਸੀ। ਕਰਨ ਦੇ ਕਹਿਣ ਤੇ ਰੂਹੀ ਨੇ ਫੋਨ ਚੁੱਕਿਆ। ਅੱਗੋਂ ਮਾਲਕਨ ਨੇ ਕਿਹਾ ਕਿ ਅੱਜ ਭੁੱਲ ਨਾ ਜਾਵੀਂ, ਤਨਖਾਹ ਲੈ ਕੇ ਆਉਣੀ ਆ, ਅੱਜ ਦੋ ਦਿਨ ਹੋ ਗਏ ਲਾਰੇ ਲਾਉਂਦੀ ਨੂੰ। ਰੂਹੀ, ਨਹੀਂ ਆਂਟੀ ਜੀ, ਅੱਜ ਮੈਂ ਲਾਵਾਂਗੀ ਤਨਖਾਹ, ਚੰਗਾ ਕੀਤਾ ਤੁਸੀਂ ਯਾਦ ਕਰਵਾ ਦਿੱਤਾ। ਫੋਨ ਕੱਟਿਆ ਗਿਆ। ਕਰਨ ਨੂੰ ਬਹੁਤ ਅਫਸੋਸ ਜਿਹਾ ਹੋ ਰਿਹਾ ਸੀ ਤੇ ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਕਰਨ, ਰੂਹੀ ਜੀ ਤੁਸੀਂ ਘਰ ਕਦੋਂ ਜਾਣਾ? ਰੂਹੀ, ਸ਼ਾਮ ਨੂੰ ਹੀ ਜਾਵਾਂਗੀ, ਆਫਿਸ ਦਾ ਕੰਮ ਮੇਰੇ ਕੋਲ ਹੀ ਹੁੰਦਾ ਸਾਰਾ। ਕਰਨ, ਓਕੇ ਚਲੋ ਮੈਂ ਆਇਆ, ਤੂੰ ਬੈਠ ਇੱਥੇ। ਕਰਨ ਦੀ ਮਾਸੀ ਦਾ ਮੁੰਡਾ ਮੋਗੇ ਸ਼ਹਿਰ ਵਿੱਚ ਹੀ ਰਹਿੰਦਾ ਸੀ। ਕਰਨ ਸਿੱਧਾ ਉਹਦੇ ਕੋਲ ਗਿਆ ਤੇ ਉਹਨੂੰ ਕਿਸੇ ਖਾਲੀ ਮਕਾਨ ਬਾਰੇ ਪੁੱਛਣ ਲੱਗਿਆ ਕਿ ਛੋਟਾ ਜਿਹਾ ਘਰ ਚਾਹੀਦਾ ਕਿਸੇ ਨੂੰ, ਜੇ ਤੇਰੀ ਨਿਗਾਹ ਵਿੱਚ ਹੋਇਆ ਤਾਂ ਸ਼ਾਮ ਤੱਕ ਦੱਸੀਂ। ਇਸ ਤੋਂ ਬਾਅਦ ਕਰਨ ਸੋਚਣ ਲੱਗਿਆ ਕਿ ਚੰਨੀ ਦੇ ਪੈਸੇ ਵੀ ਭਰਨੇ ਆ, ਰੂਹੀ ਨੂੰ ਮਕਾਨ ਵੀ ਲੈ ਕੇ ਦੇਣਾ, ਕਿੱਥੋਂ ਆਉਣਗੇ ਪੈਸੇ? ਫਿਰ ਕੁਝ ਕੱਪੜੇ ਤੇ ਨੂਰ ਦੇ ਖਾਣ ਵਾਸਤੇ ਕੁਝ ਫਾਸਟ ਫੂਡ ਪੈਕ ਕਰਵਾਇਆ ਤੇ ਰੂਹੀ ਕੋਲ ਆ ਪਹੁੰਚਿਆ। ਰੂਹੀ, ਕਿੱਥੇ ਚਲੇ ਗਏ ਸੀ ਤੁਸੀਂ, ਇੰਨਾ ਟਾਈਮ ਲਗਾਏ? ਕਰਨ, ਗਿਆ ਸੀ ਯਾਰ ਕਿਸੇ ਕੋਲ, ਪਹਿਲਾਂ ਤਾਂ ਕੁਝ ਖਾ ਲਾ, ਨਾਲੇ ਤੇਰੇ ਵਾਸਤੇ ਕੱਪੜੇ ਲੈ ਕੇ ਆਇਆ। ਰੂਹੀ ਨੇ ਦੋ ਕੱਪ ਚਾਹ ਦੇ ਮੰਗਵਾਏ। ਕਰਨ ਜੀ ਤੁਸੀਂ ਵੀ ਕੁਝ ਨਹੀਂ ਖਾਧਾ ਹੋਣਾ, ਮੈਨੂੰ ਪਤਾ ਰਾਤ ਵੀ ਤੁਸੀਂ ਮੇਰੇ ਬਾਰੇ ਹੀ ਸੋਚਦੇ ਰਹੇ ਹੋਵੋਗੇ। ਕਰਨ, ਹੁਣ ਤੇਰਾ ਪੈਰ ਕਿਵੇਂ ਆ ਯਾਰ? ਰੂਹੀ, ਅੱਗੇ ਨਾਲੋਂ ਠੀਕ ਆ, ਅੱਜ ਵਿਖਾ ਆਵਾਂਗੀ। ਕਰਨ, ਕੱਲਿਆਂ ਨਹੀਂ ਜਾਣਾ, ਮੈਂ ਲੈ ਕੇ ਜਾਊਂਗਾ।
ਰੂਹੀ, ਜੇ ਤੁਹਾਨੂੰ ਕਿਸੇ ਨੇ ਵੇਖ ਲਿਆ ਤਾਂ ਕੰਮ ਖਰਾਬ ਹੋ ਜਾਣਾ, ਐਵੇਂ ਤੁਹਾਡੀ ਮੈਰਿਡ ਲਾਈਫ 'ਚ ਮੈਂ ਅੜਚਨ ਨਹੀਂ ਬਣ ਸਕਦੀ। ਕਰਨ, ਅੱਛਾ ਜੀ, ਪਰ ਇੰਜ ਨਹੀਂ ਹੁੰਦਾ ਯਾਰ। ਰੂਹੀ, ਤੁਸੀਂ ਇਹ ਸਭ ਮੇਰੇ ਲਈ ਨਾ ਕਰੋ ਜੀ। ਕਰਨ, ਕਿਉਂ ਨਾ ਕਰਾਂ ਯਾਰ ਰੂਹੀ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਸੱਚ ਆ ਵੇਖ ਮੇਰੇ ਫੋਨ 'ਚ ਫੋਟੋਆਂ ਸੂਟਾਂ ਦੀਆਂ, ਵੇਖ ਕੇ ਦੱਸ ਹੋਰ ਕਿਹੜਾ ਸੂਟ ਤੇਰੇ ਪਸੰਦ ਆ, ਮੈਂ ਉਹ ਸੂਟ ਵੀ ਤੇਰੇ ਲਈ ਲੈ ਆਵਾਂਗਾ। ਕਰਨ ਨੇ ਫੋਨ ਦੀ ਗੈਲਰੀ ਕੱਢੀ ਤੇ ਫੋਟੋਆਂ ਵਿਖਾਉਣ ਲੱਗਿਆ। ਰੂਹੀ, ਯਾਰ ਮੈਂ ਵੇਖ ਕੇ ਕੀ ਕਰਨਾ, ਤੁਸੀਂ ਤਾਂ ਮੈਨੂੰ ਪਤਾ ਨਹੀਂ ਕੀ ਬਣਾ ਰੱਖਿਆ। ਪਰ ਕਰਨ ਜੀ, ਮੈਂ ਇੱਕ ਸਧਾਰਨ ਜਿਹੀ ਕੁੜੀ ਹਾਂ। ਕਰਨ, ਯਾਰ ਫੋਟੋ ਵੇਖ। ਰੂਹੀ ਜਦੋਂ ਫੋਟੋਆਂ ਵੇਖਣ ਲੱਗੀ ਤਾਂ ਵੇਖਦਿਆਂ ਕਿਤੇ ਅਗਾਂਹ ਚੰਨੀ ਤੇ ਕਰਨ ਦੀ ਫੋਟੋ ਆ ਗਈ। ਰੂਹੀ ਚੰਨੀ ਦੀ ਫੋਟੋ ਵੇਖ ਬੋਲੀ, ਕਰਨ ਜੀ ਇਹ ਕੌਣ ਆ? ਕਰਨ, ਇਹ ਚੰਨੀ ਆ। ਰੂਹੀ, ਹਾਏ ਰੱਬਾ, ਇਹ ਚੰਨੀ ਸੱਚਮੁੱਚ ਤੁਹਾਡੀ ਵਾਈਫ ਆ? ਅੰਜਲੀ ਨੇ ਵਿਸ਼ਾਲ ਨੂੰ ਆਪਣੇ ਘਰ ਦੇ ਨਾਲ ਗੱਲ ਕਰਨ ਦੀ ਗੱਲ ਕਹੀ। ਸੱਚਮੁੱਚ ਹੀ ਅੰਜਲੀ ਦੀ ਕਿਸਮਤ ਬਹੁਤ ਚੰਗੀ ਸੀ। ਅੰਜਲੀ ਕੇ ਘਰਦਿਆਂ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਪਹਿਲਾਂ ਅੰਜਲੀ ਦੇ ਪਾਪਾ ਨਹੀਂ ਸੀ ਮੰਨਦੇ, ਪਰ ਅੰਜਲੀ ਦੀ ਮਾਂ ਨੇ ਕਿਹਾ ਕਿ ਜੇ ਆਪਣੀ ਧੀ ਆਪਣੇ ਤੋਂ ਪੁੱਛੇ ਬਿਨਾਂ ਹੀ ਉਹਦੇ ਨਾਲ ਵਿਆਹ ਕਰਵਾ ਲੈਂਦੀ, ਫਿਰ ਆਪਾਂ ਕੀ ਕਰਦੇ? ਚਲ ਇਹ ਤਾਂ ਚੰਗਾ ਕਿ ਆਪਣੀ ਧੀ ਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਆ। ਸਾਰਿਆਂ ਦੀ ਸਹਿਮਤੀ ਨਾਲ ਵਿਆਹ ਦਾ ਦਿਨ ਰੱਖ ਦਿੱਤਾ ਸੀ। ਅੰਜਲੀ ਨੇ ਵਿਆਹ ਵਿੱਚ ਜਸਕਰਨ ਨੂੰ ਵੀ ਬੁਲਾਇਆ ਸੀ। ਉਧਰੋਂ ਵਿਸ਼ਾਲ ਨੇ ਵੀ ਜਸਕਰਨ ਨੂੰ ਬਰਾਤ ਨਾਲ ਜਾਣ ਲਈ ਕਿਹਾ। ਅੰਜਲੀ ਤੇ ਨੂਰ ਨੇ ਵਿਆਹ ਤੋਂ ਹਫ਼ਤਾ ਪਹਿਲਾਂ ਹੀ ਛੁੱਟੀਆਂ ਲੈ ਲਈਆਂ ਸੀ। ਦੋਹੇ ਸਹੇਲੀਆਂ ਆਪਣੇ ਪਿੰਡ ਆ ਗਈਆਂ। ਨੂਰ ਆਪਣੇ ਘਰ ਪਹੁੰਚੀ ਤਾਂ ਉਹਦਾ ਖੁਸ਼ ਚਿਹਰਾ ਵੇਖ ਘਰਦਿਆਂ ਨੂੰ ਵੀ ਬਹੁਤ ਖੁਸ਼ੀ ਹੋਈ, ਕਿਉਂਕਿ ਤਲਾਕ ਤੋਂ ਬਾਅਦ ਨੂਰ ਆਪਣੇ ਘਰ ਨਹੀਂ ਸੀ ਆਈ। ਘਰ ਦੇ ਸੋਚ ਰਹੇ ਸੀ ਕਿ ਨੂਰ ਦਾ ਮਨ ਪਹਿਲੋਂ ਹੀ ਦੁਖੀ ਹੋਵੇਗਾ, ਪਰ ਹੁਣ ਜਦੋਂ ਉਹ ਵਾਪਸ ਆਪਣੇ ਘਰ ਆਈ ਤਾਂ ਖੁਸ਼ ਵੇਖ ਸਾਰਿਆਂ ਦੀ ਹੀ ਰੂਹ ਖੁਸ਼ ਹੋ ਗਈ। ਨੂਰ ਨੂੰ ਸਾਰਾ ਹੀ ਟੱਬਰ ਭੱਜ-ਭੱਜ ਮਿਲ ਰਿਹਾ ਸੀ, ਖਾਸ ਕਰ ਕੋਮਲ, ਜਿਹੜੀ ਆਪਣੀ ਧੀ ਦੇ ਕੰਡਾ ਵੱਜਿਆਂ ਨਹੀਂ ਸੀ ਜਰਦੀ। ਅੱਜ ਐਡੇ ਵੱਡੇ ਦੁੱਖ ਚੋਂ ਨਿਕਲੀ ਆਪਣੀ ਧੀ ਨੂੰ ਖੁਸ਼ ਵੇਖ ਰਹੀ ਸੀ। ਹਰਮੀਤ, ਮੇਰੀ ਧੀ ਤਾਂ ਬਹੁਤ ਖੁਸ਼ ਲੱਗ ਰਹੀ ਆ। ਨੂਰ, ਪਾਪਾ ਜੀ ਤੁਹਾਡੇ ਹੁੰਦਿਆਂ ਮੈਨੂੰ ਕੋਈ ਦੁੱਖ ਹੋ ਸਕਦਾ ਭਲਾ? ਇਸ ਵਾਰੀ ਤਾਂ ਮੈਂ ਤੁਹਾਡਾ ਖਰਚਾ ਕਰਵਾਉਣ ਆਈ ਹਾਂ, ਉਹ ਵੀ ਖੂਬ ਸਾਰਾ। ਜਸਮੀਤ, ਲੈ ਮੇਰੀ ਧੀ ਨੇ ਪਹਿਲੀ ਵਾਰੀ ਕਿਸੇ ਚੀਜ਼ ਬਾਰੇ ਕਿਹਾ, ਦੱਸ ਪੁੱਤ ਕੀ ਲੈਣਾ, ਸਾਰਾ ਘਰ ਹੀ ਤੇਰਾ। ਕੋਮਲ ਪਾਣੀ ਦਾ ਗਲਾਸ ਲੈ ਆਈ ਤੇ ਸੁਖਪ੍ਰੀਤ ਆਪਣੀ ਭੈਣ ਵਾਸਤੇ ਖਾਣ ਲਈ ਸਮਾਨ ਲੈਣ ਬਾਹਰ ਚਲਿਆ ਗਿਆ। ਗੁਰਮੀਤ, ਮੈਨੂੰ ਪਤਾ ਮੇਰਾ ਪੁੱਤ ਕਿਵੇਂ ਇੰਨੀਆਂ ਛੁੱਟੀਆਂ ਲੈ ਕੇ ਆਇਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।